ਬਲਦੇਵ ਸਿੰਘ ਔਲਖ, Chief Urologist and Transplant Surgeon, Chairman, Uro Cancer Institute, ਇਕਾਈ ਹਸਪਤਾਲ ਲੁਧਿਆਣਾ ਤੋਂ ਤੁਹਾਡੇ ਨਾਲ ਅੱਜ ਕੈਂਸਰ ਸੰਬੰਧੀ ਕੋਈ ਜ਼ਰੂਰੀ ਜਾਣਕਾਰੀ ਸ਼ੇਅਰ ਕਰ ਰਿਹਾ ਹਾਂ। ਮੈਨੂੰ ਮਰੀਜ਼ ਪੁੱਛਦੇ ਆ, ਕੈਂਸਰ ਤੋਂ ਬਚਣ ਲਈ ਕੀ ਕੀਤਾ ਜਾਵੇ, ਤਾਂ ਤੁਹਾਨੂੰ ਮੈਂ ਕੁਝ ਡੂਜ਼ ਐਂਡ ਡੋਂਟਸ ਦੱਸਾਂਗਾ। ਆਪਣਾ ਭਾਰ ਕੰਟਰੋਲ ਦੇ ਵਿੱਚ ਰੱਖੋ, ਓਵਰਵੇਟ ਨਾ ਹੋਵੋ, ਰੈਗੂਲਰ ਐਕਸਰਸਾਈਜ਼ ਕਰੋ, ਪਾਣੀ ਦੀ ਮਾਤਰਾ ਇੰਨੀ ਕੁ ਪੀਓ ਕਿ ਆਪਣੇ ਪਿਸ਼ਾਬ ਦਾ ਰੰਗ ਪਾਣੀ ਵਰਗਾ ਹੋਣਾ ਚਾਹੀਦਾ ਹੈ। ਸਮੋਕਿੰਗ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕਈ ਤਰ੍ਹਾਂ ਦੇ ਕੈਂਸਰ ਪੈਦਾ ਕਰਦੇ ਆ। ਅਲਕੋਹਲ ਡਰਿੰਕਿੰਗ ਬਿਲਕੁਲ ਨਾ ਕਰੋ, ਜ਼ੀਰੋ ਲੈਵਲ ਤੇ ਲੈ ਕੇ ਆਓ ਤੇ ਖਾਣ ਦੇ ਵਿੱਚ ਫਲਾਂ ਤੇ ਸਬਜ਼ੀਆਂ ਦਾ ਵੱਧ ਤੋਂ ਵੱਧ ਪ੍ਰਯੋਗ ਕਰੋ। ਫਲ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ ਹੈਗਾ, ਸਿਟਰਸ ਫਰੂਟ ਹੋ ਗਏ, ਗਾਵਾ ਹੋ ਗਿਆ, ਬਨਾਨਾ, ਕਿਸੇ ਤਰ੍ਹਾਂ ਦਾ ਵੀ। ਤੇ ਸਬਜ਼ੀਆਂ, ਰੰਗਦਾਰ ਸਬਜ਼ੀਆਂ, ਬਰੋਕਲੀ, ਟਮਾਟਰ, ਜਿਨ੍ਹਾਂ ਦੇ ਵਿੱਚ ਵੀ ਰੰਗ ਜ਼ਿਆਦਾ, ਉਹ ਆਪਾਂ ਨੂੰ ਫਾਇਦੇਮੰਦ ਹੈ। ਤੇ ਪ੍ਰੋਟੀਨ ਵਾਸਤੇ, ਨਾਨ ਵੈਜ ਵਾਸਤੇ ਚਿਕਨ, ਫਿਸ਼, ਐਗ ਜ਼ਰੂਰੀ ਹੈਗੀਆਂ, ਅੱਛੀਆਂ ਹੈਗੀਆਂ, ਪਰ ਲਾਲ ਮਾਸ ਜਾਂ ਜ਼ਿਆਦਾ ਚਰਬੀ ਵਾਲੀਆਂ ਚੀਜ਼ਾਂ ਆਪਾਂ ਨਹੀਂ ਖਾਣੀਆਂ ਹੈਗੀਆਂ। Then ਮੈਦਾ ਬਿਲਕੁਲ ਨਹੀਂ ਖਾਣਾ ਚਾਹੀਦਾ, ਰੈਦਰ ਸਾਰੀ ਕਣਕ ਦੀ ਬਣੀ ਰੋਟੀ ਜਾਂ ਉਹਦੀ ਬ੍ਰੈਡ ਬਣੀ ਜ਼ਿਆਦਾ ਫਾਇਦੇਮੰਦ ਹੈ, ਮੈਦੇ ਨੂੰ ਅਵੋਇਡ ਕਰੋ। ਸਰੋਂ ਦਾ ਤੇਲ ਬਹੁਤ ਵਧੀਆ ਹੈਗਾ, ਜਿਹਦੇ 'ਚ ਓਲਿਵ ਆਇਲ ਵੀ ਵਧੀਆ ਹੈ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਕੈਂਸਰ ਤੋਂ ਕਾਫੀ ਹੱਦ ਤੱਕ ਬਚਾਅ ਰਹੇਗਾ। ਫਿਰ ਵੀ ਜੇ ਕੈਂਸਰ ਹੁੰਦਾ ਤੇ ਉਹਦੇ ਵਾਸਤੇ ਸਾਨੂੰ ਅਵੇਅਰਨੈਸ ਕ੍ਰੀਏਟ ਕਰਨੀ ਬਹੁਤ ਜ਼ਰੂਰੀ ਹੈ। ਅਵੇਅਰਨੈਸ ਵਾਸਤੇ ਅਸੀਂ ਨੌਂ ਫਰਵਰੀ ਨੂੰ ਇੱਕ ਮੋਟਰਸਾਈਕਲ ਰੈਲੀ ਦਾ ਪ੍ਰਬੰਧ ਕੀਤਾ ਹੈ, ਜਿਹੜੀ ਕਿ ਲੁਧਿਆਣੇ ਵਿੱਚ ਚੱਲੇਗੀ, ਤਾਂ ਕਿ ਲੋਕਾਂ ਨੂੰ uro cancer, prostate cancer, bladder cancer, kidney cancer ਤੇ ਹੋਰ ਕੈਂਸਰ ਬਾਰੇ ਜਾਣਕਾਰੀ ਦਿੱਤੀ ਜਾਵੇ, ਜਾਣਕਾਰੂ ਕਰਾਇਆ ਜਾਵੇ। Early detection saves lot of lives. ਤੇ ਜਲਦੀ ਪਤਾ ਕਰਨ ਵਾਸਤੇ ਕੈਂਸਰ ਦਾ ਕੀ ਸਭ ਤੋਂ ਜ਼ਰੂਰੀ ਹੈ? ਸਕਰੀਨਿੰਗ। ਤਾਂ ਸਕਰੀਨਿੰਗ ਇਹਨਾਂ ਕੈਂਸਰ ਦੀ, ਚਾਹੇ ਉਹ ਗਦੂਦਾਂ ਦਾ ਹੈ, ਚਾਹੇ ਗੁਰਦੇ ਦਾ ਕੈਂਸਰ ਹੈ, ਚਾਹੇ ਅੰਤੜੀਆਂ ਦਾ ਕੈਂਸਰ ਹੈ, ਬੱਚੇਦਾਨੀ ਦਾ ਕੈਂਸਰ ਹੈ, ਬ੍ਰੈਸਟ ਦਾ ਕੈਂਸਰ ਹੈ, ਇਹਨਾਂ ਦੀ ਸਕਰੀਨਿੰਗ ਹੋਣੀ ਬਹੁਤ ਜ਼ਰੂਰੀ ਹੈ। ਇਹਦੇ ਵਾਸਤੇ ਇਕਾਈ Academic and Research Trust World Cancer Care ਦੇ ਨਾਲ ਮਿਲ ਕੇ ਇੱਕ ਬੜਾ ਵੱਡਾ ਮੈਗਾ ਕੈਂਸਰ ਸਕਰੀਨਿੰਗ ਕੈਂਪ ਪੰਦਰਾਂ ਤਰੀਕ ਨੂੰ ਇਕਾਈ ਹਸਪਤਾਲ ਵਿਖੇ ਲਗਾ ਰਿਹਾ ਹੈ, ਜਿਹਦੇ ਵਿੱਚ ਹਰ ਮਰੀਜ਼ ਦੇ ਦਸ ਹਜ਼ਾਰ ਤੱਕ ਦੇ ਟੈਸਟ ਵੀ ਫ੍ਰੀ ਕੀਤੇ ਜਾਣਗੇ। ਤਾਂ ਤੁਸੀਂ ਇਸ ਕੈਂਸਰ ਸਕਰੀਨਿੰਗ ਕੈਂਪ ਦਾ ਫਾਇਦਾ ਉਠਾਓ ਪੰਦਰਾਂ ਫਰਵਰੀ ਨੂੰ ਇਕਾਈ ਹਸਪਤਾਲ ਵਿੱਚ ਆ ਕੇ। ਤੇ ਜੇ ਕਿਸੇ ਨੂੰ ਕੈਂਸਰ ਪਤਾ ਲੱਗਦਾ ਹੈਗਾ ਤਾਂ ਉਹਦਾ ਜੇ ਇਲਾਜ ਆਪਰੇਸ਼ਨ ਨਾਲ ਹੀ ਹੁੰਦਾ, ਉਹਦੇ ਵਿੱਚ ਵੀ ਤੀਹ ਪਰਸੈਂਟ ਤੱਕ ਦਾ ਡਿਸਕਾਊਂਟ ਦਿੱਤਾ ਜਾਵੇਗਾ ਇਕਾਈ ਹਸਪਤਾਲ ਵੱਲੋਂ। ਸੋ ਇਸ ਕੈਂਪ ਵਿੱਚ ਇਕਾਈ ਅਕੈਡਮਿਕ ਐਂਡ ਰਿਸਰਚ ਟਰਸਟ ਅਤੇ ਵਰਲਡ ਕੈਂਸਰ ਕੇਅਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ, ਇਹਦਾ ਫਾਇਦਾ ਉਠਾਓ।